ਲੀਡਰ ਸਾਹਿਬਾਨਾਂ ਦਾ ਜਿਹੜੇ ਬਿਆਨ ਹੁੰਦੇ ਨੇ, ਉਹ ਸੁਣਨੇ ਹੀ ਨਹੀਂ ਚਾਹੀਦੇ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਪੰਜਾਬ ਨੂੰ ਅ, ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕਰੀ, ਜਿਹੜਾ ਸਾਡਾ ਕਿਸਾਨੀ ਧਰਨਾ ਸੀ ਦਿੱਲੀ। ਇਹਨਾਂ ਦੀ ਪਤਾ ਨਹੀਂ ਕੀ ਮਾਨਸਿਕਤਾ ਇਹੋ ਜਿਹੀ ਹੈ ਕਿ ਇਹ ਹਮੇਸ਼ਾ ਅ, ਪੰਜਾਬ ਦੇ ਉੱਪਰ ਜਿਹੜਾ ਅ, ਉਹਦੀ ਇਮੇਜ ਨੂੰ ਡੈਮੇਜ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਦੂਸਰੀ ਗੱਲ ਜੇ ਮੈਂ ਕਰਾਂ ਤਾਂ ਅੱਜ ਇਹਨਾਂ ਦੇ ਹੀ ਬੀਜੇਪੀ ਦੇ ਲੀਡਰ ਸਾਹਿਬਾਨ ਦਾ ਹੀ ਮੈਂ ਹੁਣੀ ਬਿਆਨ ਸੁਣ ਰਿਹਾ ਸੀ। ਉਹ ਕਹਿੰਦੇ ਵੀ ਹਿਮਾਚਲ ਦੇ ਵਿੱਚ ਤਾਂ ਕਸੌਲ ਵਰਗੀਆਂ ਜਗ੍ਹਾ, ਮੁਲਾਨਾ ਕਰੀਮ, ਸੋ ਸਾਰੀਆਂ ਚੀਜ਼ਾਂ, ਜੇ ਸਿੰਥੈਟਿਕ ਡਰੱਗ ਦੀ ਵੀ ਉਹਨਾਂ ਨੇ ਗੱਲ ਕਰੀ ਵੀ ਉਹ ਜੇ ਅਸੀਂ ਉਹਨਾਂ ਤੇ ਐਲੀਗੇਸ਼ਨ ਲਾਈਏ ਤਾਂ ਇਹ ਹਿਮਾਚਲ 'ਚ ਹੁੰਦਾ। ਸੋ ਮੈਨੂੰ ਲੱਗਦਾ ਇਹਦੇ ਨਾਲ ਭਾਈਚਾਰਕ ਸਾਂਝ ਤੇ ਵੀ ਫਰਕ ਪੈਂਦਾ ਤੇ ਇਹ ਅ, ਇੱਕ ਨਾ ਅਨਤਜਰਬ ਬਿਨਾਂ ਤਜਰਬੇ ਵਾਲੇ ਲੀਡਰ ਜਿਹੜੇ ਨੇ, ਉਹ ਜਦੋਂ ਰਾਜਨੀਤੀ ਦੇ ਵਿੱਚ ਆਉਂਦੇ ਨੇ ਤਾਂ ਉਹ ਮੈਨੂੰ ਲੱਗਦਾ ਵੀ ਉਹਦੇ ਨਾਲ ਸਾਡੇ ਦੇਸ਼ ਦਾ ਭਵਿੱਖ ਵੀ ਖਤਰੇ 'ਚ ਆ ਤੇ ਸਾਡੀ ਭਾਈਚਾਰੇ ਦੀ ਜਿਹੜੀ ਸਾਂਝ ਆ, ਉਹ ਵੀ ਖਤਰੇ 'ਚ ਆ। ਸਾਡੀਆਂ ਤਾਂ ਆਪਸ 'ਚ ਸਟੇਟਾਂ ਦਾ ਇੰਨਾ ਪਿਆਰ ਆ। ਸੋ ਇਹ ਜੇ ਇੱਕ ਅ, ਮੈਨੂੰ ਲੱਗਦਾ ਵੀ ਬੇਤੁਕਾ ਬਿਆਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਸਿਰਫ ਆਪਦੀ ਟੀਆਰਪੀ ਵਧਾਉਣ ਨੂੰ ਕਿ ਕੰਗਨਾ ਰਣੌਤ ਜਿਹੜੀ ਕਿਸੇ ਨਾ ਕਿਸੇ ਲਾਈਮਲਾਈਟ 'ਚ ਆਈ ਰਵੇ, ਤਾਂ ਉਹ ਐ ਨਹੀਂ ਦੇਖਦੇ ਵੀ ਇਹਦੇ ਨਾਲ ਕਿੰਨਾ ਨੁਕਸਾਨ ਹੋ ਰਿਹਾ ਲੋਕਾਂ ਨੂੰ। ਸੋ ਜਿਹੜੇ ਅ, ਪਹਿਲਾਂ ਐਕਟਿੰਗ ਦੇ ਵਿੱਚ ਉਹਨਾਂ ਨੇ ਕੰਮ ਕਰਿਆ, ਉਦੋਂ ਬਾਅਦ ਸੋਚਿਆ ਕਿ ਹੁਣ ਆਪਾਂ ਰਾਜਨੀਤੀ ਦੇ ਵਿੱਚ ਵੀ ਹੱਥ ਅਜ਼ਮਾ ਲਈਏ। ਸੋ ਮੈਨੂੰ ਲੱਗਦਾ ਉਹ ਐਕਟਿੰਗ ਚੰਗੀ ਕਰ ਸਕਦੇ ਨੇ, ਰਾਜਨੀਤੀ ਨਹੀਂ ਕਰ ਸਕਦੇ। ਸੋ ਇਹ ਜਿਹੜੇ ਲੋਕਾਂ ਨੂੰ ਵੀ ਮੈਂ ਇਹ ਬੇਨਤੀ ਕਰਨੀ ਚਾਹਣਾ ਕਿ ਅਜਿਹੇ ਲੀਡਰ ਸਾਹਿਬਾਨਾਂ ਦੀਆਂ ਗੱਲਾਂ ਤੇ ਧਿਆਨ ਨਹੀਂ ਦੇਣਾ ਚਾਹੀਦਾ ਆਪਾਂ ਨੂੰ। ਆਪਦੇ ਆਪਾਂ ਇਕੱਠੇ, ਜਿਹੜਾ ਪਹਿਲਾਂ ਆਪਾਂ ਹਿਮਾਚਲ ਤੇ ਪੰਜਾਬ ਇਕੱਠੇ ਹੀ ਸੀ, ਸੋ ਆਪ- ਆਪਣੀ ਜਿਹੜੀ ਭਾਈਚਾਰਕ ਸਾਂਝ ਆ, ਉਹਦੇ ਤੇ ਕੋਈ ਇਹੋ ਜਿਹਾ ਵਖਰੇਵਾਂ ਨਹੀਂ ਆਉਣਾ ਚਾਹੀਦਾ। ਇਹਨਾਂ ਦੀਆਂ ਗੱਲਾਂ ਇਗਨੋਰ ਕਰਨੀਆਂ ਚਾਹੀਦੀਆਂ ਨੇ। ਅ, ਇਹ ਜਿਹੜੀ ਨਸ਼ੇ ਦਾ ਮੁੱਦਾ, ਇਹ ਪੂਰੇ ਅ, ਜੇ ਆਪਾਂ ਕਹੀਏ ਪੂਰੇ ਵਿਸ਼ਵ ਦੇ ਵਿੱਚ ਹੀ ਇਹ ਬੜੀ ਡੂੰਘੀ ਸਮੱਸਿਆ ਤੇ ਪੰਜਾਬ ਦੇ ਵਿੱਚ ਵੀ ਇਹ ਜਿਹੜੀ ਸਮੱਸਿਆ ਹੈ ਤੇ ਹਿਮਾਚਲ ਦੇ ਵਿੱਚ ਵੀ ਬਹੁਤ ਜ਼ਿਆਦਾ। ਸੋ ਇਹਦੇ ਤੇ ਆਪਾਂ ਰਾਜਨੀਤੀ ਕਰਨ ਦੀ ਬਜਾਏ ਇਸ ਚੀਜ਼ ਨੂੰ ਆਪਾਂ ਕਿ- ਕਿਸ ਤਰੀਕੇ ਨਾਲ ਆਪਦੇ ਨੌਜਵਾਨਾਂ ਨੂੰ ਇਸ ਡਰੱਗ ਦੀ ਗ੍ਰਿਫਤ ਚੋਂ ਕੱਢ ਕੇ ਉਹਨਾਂ ਨੂੰ ਸਹੀ ਜ਼ਿੰਦਗੀ ਜਿਹੜੀ ਪ੍ਰਦਾਨ ਕਰ ਸਕਦੇ ਆ। ਮੈਨੂੰ ਲੱਗਦਾ ਕੰਗਨਾ ਰਣੌਤ ਨੂੰ ਉੱਥੇ ਲੋਕ ਸਭਾ ਦੇ ਬਾਹਰ ਖੜ ਕੇ ਇਸ ਚੀਜ਼ ਦੇ ਉੱਤੇ ਗੱਲ ਕਰਨੀ ਚਾਹੀਦੀ ਸੀ, ਨਾ ਕਿ ਇੰਨੀ ਪਾਕ ਪਵਿੱਤਰ ਜਗ੍ਹਾ ਦੇ ਸਾਹਮਣੇ ਖੜ ਕੇ ਤੁਸੀਂ ਕਿਸੇ ਨੂੰ ਡੀਫੇਮ ਕਰ ਰਹੇ ਹੋ ਤੇ ਆਪਦੇ ਦੇਸ਼ ਦੇ ਭਾਈਚਾਰੇ ਨੂੰ ਵੰਡ ਰਹੇ ਹੋ, ਆਪਦੇ ਇੱਕ ਦੂਸਰੇ ਦੇ ਪ੍ਰਦੇਸ਼ਾਂ ਨੂੰ ਤੁਸੀਂ ਅ, ਜਿਹੜਾ ਮਾੜਾ ਚੰਗਾ ਬੋਲ ਕੇ ਸਿਰਫ ਇੱਕ ਘਟੀਆ ਅੱਤ ਦਰਜਾ ਘਟੀਆ ਰਾਜਨੀਤੀ ਕਰ ਰਹੇ ਹੋ।